ਸਰਕਾਰੀ ਹੋਮਿਓਪੈਥਿਕ ਡਿਸਪੈਂਸਰੀ ਵਿਖੇ ਆਯੂਸ਼ ਵੱਲੋਂ ਮੁਫਤ ਸਿਹਤ ਜਾਂਚ ਕੈਂਪ ਲਗਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਿਧਾਇਕਾ ਬੀਬੀ Santosh Kataria ਨੇ ਕੌਂਸਲ ਪ੍ਰਧਾਨ ਲਾਡੀ ਰਾਣਾ, ਜ਼ਿਲ੍ਹਾ ਆਯੁਰਵੈਦਿਕ ਤੇ ਯੂਨਾਨੀ ਅਫਸਰ ਡਾਕਟਰ ਸਰਬਜੀਤ ਕੌਰ, ਨੋਡਲ ਅਫਸਰ ਡਾਕਟਰ ਹਰਜਿੰਦਰ ਸਿੰਘ, ਡਾਕਟਰ ਰਮਿੰਦਰ ਕੌਰ ਆਦਿ ਦੀ ਮੌਜੂਦਗੀ ਵਿੱਚ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕਾ ਬੀਬੀ Santosh Kataria ਨੇ ਲੋਕਾਂ ਨੂੰ ਇਹਨਾਂ ਕੈਂਪਾਂ ਦਾ ਲਾਭ ਲੈਣ ਲਈ ਪ੍ਰੇਰਿਤ ਕੀਤਾ।
ਉਹਦੇ ਵਾਸਤੇ ਮੈਂ ਇਹ ਸਾਰੇ ਆਪਣੇ Balachaur ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਯੁਰਵੈਦਿਕ ਔਰ ਹੋਮਿਓਪੈਥਿਕ ਜਿਹੜੀ ਟਰੀਟਮੈਂਟ ਹੈ, ਬਹੁਤ ਅੱਛਾ ਟਰੀਟਮੈਂਟ ਹੈ। ਬਹੁਤ ਵਧੀਆ ਢੰਗ ਦੇ ਨਾਲ ਜਿੰਨੇ ਵੀ ਡਾਕਟਰ ਇੱਥੇ ਆਏ ਹੈ, ਉਹਨਾਂ ਨੇ ਖਾਸ ਤੌਰ 'ਤੇ ਮੈਂ ਆਪਣੀ ਗੱਲ ਕਰਦੀ ਹਾਂ, ਮੈਂ ਆਪਣੇ ਬਾਰੇ 'ਚ ਵੀ ਦੱਸਿਆ ਕਿ ਮੈਂ ਸ਼ੂਗਰ ਦੀ, ਹਾਰਟ ਦੀ ਪੇਸ਼ੈਂਟ ਹਾਂ। ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਸਮਝਾਇਆ ਔਰ ਦੱਸਿਆ ਹੈ ਕਿ ਇਹ ਮੈਡੀਸਨ ਵੀ ਲਓ ਤੁਸੀਂ, ਕਾਫੀ ਉਹਦੇ ਨਾਲ ਤੁਹਾਨੂੰ ਰਿਲੀਫ ਮਿਲੂਗਾ। ਇਸ ਕਰਕੇ ਮੈਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਇੱਥੇ ਆ ਕੇ ਇਹਨਾਂ ਦੇ ਨਾਲ ਇਸ ਟਰੀਟਮੈਂਟ ਨੂੰ ਵੀ ਲਓ ਤਾਂ ਕਿ ਤੁਹਾਡੀ ਜਿਹੜੀ ਕਿ ਸਿਹਤ ਤੰਦਰੁਸਤ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪ੍ਰਤੀ ਲੋਕਾਂ ਵਿੱਚ ਭਾਰੀ ਉਤਸ਼ਾਹ ਹੈ। ਇਹ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਤੇ ਹਰ ਜ਼ਿਲ੍ਹੇ ਅੰਦਰ 15 AYUSH camp ਲਗਾਏ ਜਾ ਰਹੇ ਹੈ, ਜਿਹਦੇ ਤਹਿਤ ਨਵਾਂਸ਼ਹਿਰ ਵਿਖੇ ਅੱਜ 12ਵਾਂ ਕੈਂਪ ਜਿਹੜਾ Balachaur ਵਿਖੇ ਲਗਾਇਆ ਜਾ ਰਿਹਾ ਹੈ। ਇਸ ਦਾ ਮੇਨ ਜੋ ਮਕਸਦ ਹੈ, ਲੋਕਾਂ ਦਾ ਆਯੁਰਵੇਦ ਅਤੇ ਹੋਮਿਓਪੈਥੀ ਬਾਰੇ ਪ੍ਰਚਾਰ ਪ੍ਰਸਾਰ ਅਤੇ ਇਸ ਦੇ ਫਾਇਦਿਆਂ ਬਾਰੇ, ਤਾਂ ਕਿ ਸਾਰੇ ਲੋਕ ਜਾਣ ਸਕਣ। ਤੇ ਇਸ ਦੇ ਤਹਿਤ ਜਿਹੜਾ ਇਸ ਲੜੀ ਦੇ ਵਿੱਚ ਅਲੱਗ-ਅਲੱਗ ਇਹ ਬਲਾਕ ਵਾਈਜ਼ ਪੰਜ ਪੰਜ ਕੈਂਪ ਲਗਾਏ ਗਏ ਹਨ, ਜਿਸ ਤਹਿਤ Balachaur ਵਿੱਚ ਅੱਜ ਦੂਜਾ ਕੈਂਪ ਹੈ। ਇਸ ਤੋਂ ਬਾਅਦ ਤਿੰਨ ਕੈਂਪ ਹੋਰ ਜੋ ਆਯੁਰਵੈਦਿਕ ਅਤੇ ਹੋਮਿਓਪੈਥੀ ਦੇ ਮਾਹਿਰ ਡਾਕਟਰਾਂ ਵੱਲੋਂ ਤਿੰਨ ਕੈਂਪ ਜਿਹੜੇ ਹੋਰ Balachaur ਏਰੀਏ ਦੇ ਪਿੰਡਾਂ ਵਿੱਚ ਲਗਾਏ ਜਾਣਗੇ, ਜਿਸ ਦੇ ਤਹਿਤ ਆਦੋਆਣਾ, ਰਾਜੂ ਮਾਜਰਾ ਅਤੇ ਮਾਲੇਵਾਲ ਕੋਹਲੀ ਵਿਖੇ ਜਿਹੜੇ ਅਗਲੇ ਕੈਂਪ ਲਗਾਏ ਜਾ ਰਹੇ ਹਨ। ਆਉਣ ਵਾਲੇ ਦਿਨਾਂ 'ਚ ਹਰ ਜਗ੍ਹਾ ਲੋਕਾਂ ਵਿੱਚ ਭਾਰੀ ਉਤਸ਼ਾਹ ਪਾਇਆ ਗਿਆ ਹੈ। ਲੋਕ ਐਲੋਪੈਥੀ ਤੋਂ ਬਾਅਦ ਆਯੁਰਵੇਦ ਅਤੇ ਹੋਮਿਓਪੈਥੀ ਵੱਲ ਇੱਕ ਬੜੀ ਵੱਡੀ ਉਮੀਦ ਨਾਲ ਦੇਖ ਰਹੇ ਹਨ, ਜੋ ਕਿ ਸਾਈਡ ਇਫੈਕਟ ਤੋਂ ਬਿਨਾਂ ਇੱਕ ਅੱਛਾ ਅਲਟਰਨੇਟ ਆਪਣੀ ਰਵਾਇਤੀ ਪ੍ਰਣਾਲੀ ਨੂੰ ਦੁਬਾਰਾ ਤੋਂ ਅਪਣਾ ਰਹੇ ਹਨ। ਖਾਸ ਕਰਕੇ ਕੋਵਿਡ ਤੋਂ ਬਾਅਦ ਲੋਕਾਂ ਵਿੱਚ ਬਹੁਤ ਜ਼ਿਆਦਾ ਅਵੇਅਰਨੈਸ ਆਈ ਹੈ ਤੇ ਲੋਕ ਇਸ ਦਾ ਹੁੰਮ ਹੁਮਾ ਕੇ ਪਹੁੰਚ ਰਹੇ।
ਹੈਗਾ ਕਿ ਪੰਜਾਬ ਸਰਕਾਰ ਦੁਆਰਾ ਆਯੂਸ਼ ਹੋਮਿਓਪੈਥਿਕ ਤੇ ਆਯੁਰਵੈਦਿਕ, ਹੋਮਿਓਪੈਥਿਕ ਤੇ ਆਯੁਰਵੈਦਿਕ ਮੈਡੀਸਨ ਕੈਂਪ ਲਗਾਏ ਗਏ ਹੈ। ਜ਼ਿਲ੍ਹੇ ਦੇ ਵਿੱਚ 15 ਕੈਂਪ ਲਗਾਏ ਹੈ। ਅੱਜ ਸਾਡਾ 12ਵਾਂ ਕੈਂਪ ਹੈ ਜੋ ਕਿ Balachaur ਵਿਖੇ ਹੈ। ਇਹ ਸਰਕਾਰੀ ਹੋਮਿਓਪੈਥਿਕ ਡਿਸਪੈਂਸਰੀ, ਗੁਰੂ ਰੋਡ, Balachaur, ਇਸ ਜਗ੍ਹਾ ਦੇ ਵਿੱਚ ਅੱਜ ਅਸੀਂ ਆਯੁਰਵੈਦਿਕ ਤੇ ਹੋਮਿਓਪੈਥਿਕ ਦਾ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਹੈਗਾ। ਇਸ ਵਿੱਚ ਹੋਮਿਓਪੈਥਿਕ ਦੇ ਡਾਕਟਰਸ ਤੇ ਆਯੁਰਵੈਦਿਕ ਦੇ ਡਾਕਟਰਸ ਤੇ ਨਾਲ ਫ੍ਰੀ ਮੈਡੀਸਨ ਦਿੱਤੀਆਂ ਜਾ ਰਹੀਆਂ ਸਰ। Thank you.
ਕੈਂਪ Balachaur ਬਲਾਕ ਦੇ ਵਿੱਚ ਪੰਜ ਕੈਂਪ ਲਗਾਏ ਜਾ ਰਹੇ ਹਨ, ਜੋ ਕੱਲ੍ਹ ਤੋਂ ਸ਼ੁਰੂ ਹੋਏ ਹਨ ਤੇ ਅੱਜ Balachaur ਵਿਖੇ ਹੈ। ਉਸ ਤੋਂ ਬਾਅਦ ਨੈਕਸਟ ਜਿਹੜਾ ਕੱਲ੍ਹ ਸਾਡਾ ਆਦੋਆਣਾ ਵਿਖੇ ਹੋਏਗਾ ਔਰ ਉਸ ਤੋਂ ਬਾਅਦ 20 ਤਰੀਕ, 21 ਤਰੀਕ ਨੂੰ ਸਾਡਾ ਮਾਲੇਵਾਲ ਕੋਹਲੀ ਅਤੇ 22 ਤਰੀਕ ਨੂੰ ਰਾਜੂ ਮਾਜਰਾ ਵਿਖੇ ਹੋਏਗਾ। ਔਰ ਮੈਂ ਚਾਹੁੰਦੀ ਹਾਂ ਕਿ ਜਿੰਨੇ ਵੀ ਸਾਡੇ ਆਲੇ ਦੁਆਲੇ ਦੇ ਪਿੰਡ ਵਾਸੀ ਹਨ Balachaur ਬਲਾਕ ਦੇ, ਉਹ ਇੱਥੇ ਜ਼ਰੂਰ ਆਉਣ। ਇਹਨਾਂ ਕੈਂਪਾਂ ਵਿੱਚ ਆ ਕੇ ਵੱਧ ਤੋਂ ਵੱਧ ਜਿਹੜਾ ਹੈਗਾ ਡਾਕਟਰਸ ਨੂੰ ਆਪਣਾ ਫ੍ਰੀ ਚੈੱਕਅਪ ਕਰਵਾਉਣ।
ਲੋਕਾਂ ਦਾ ਕਿਹੋ ਜਿਹਾ ਰਿਸਪੋਂਸ ਮਿਲ ਰਿਹਾ ਜੀ?
ਔਰ ਰਿਸਪੌਂਸ ਸਾਨੂੰ ਬਹੁਤ ਪੋਜ਼ੀਟਿਵ ਮਿਲਿਆ ਜੀ। ਵੱਧ ਤੋਂ ਵੱਧ ਲੋਕਾਂ ਨੇ ਜਿਹੜਾ ਹੈ ਇੱਥੇ ਆ ਕੇ ਇਹਨਾਂ ਕੈਂਪਾਂ ਨੂੰ ਸਫਲ ਬਣਾਇਆ ਹੈ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਕੈਂਪਾਂ ਵਿੱਚ ਵੀ ਜਿਹੜਾ ਹੈਗਾ ਇਹ ਸਾਨੂੰ ਬਹੁਤ ਹੀ ਜ਼ਿਆਦਾ ਸਫਲਤਾ ਮਿਲੇਗੀ ਔਰ ਅਸੀਂ ਜਿਹੜਾ ਆਪਣੇ ਆਪ ਆਪਣੇ ਵਿਭਾਗਾਂ ਦੇ ਉੱਤੇ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਆਯੁਰਵੈਦਿਕ ਅਤੇ ਹੋਮੋਪੈਥੀ ਵਿਭਾਗ ਦੋਨਾਂ ਨੇ ਮਿਲ ਕੇ ਆਯੂਸ਼ ਕੈਂਪਾਂ ਵਿੱਚ ਬਹੁਤ ਹੀ ਅੱਛੇ ਸੇ ਆਪਣੇ ਮਰੀਜ਼ਾਂ ਨੂੰ ਦੇਖਿਆ ਹੈ, ਜੋ ਕਿ ਸਾਡੇ ਇਹ ਆਯੂਸ਼ ਵਿਭਾਗ ਦੀ ਇਹ ਗੱਲ ਹੈ ਕਿ ਸਾਡੇ ਜਿਹੜੇ ਇਲਾਜ ਹਨ, ਜੇ ਅਸੀਂ ਰੈਗੂਲਰਲੀ ਪ੍ਰੋਪਰਲੀ ਕਰਾਉਂਦੇ ਰਹੀਏ ਤਾਂ ਜਿਹੜਾ ਹੈ ਵਿਦਆਊਟ ਅਸੀਂ ਕਿਸੇ ਸਾਈਡ ਇਫੈਕਟਸ ਦੇ ਬਹੁਤ ਹੀ ਅੱਛਾ ਜਿਹੜਾ ਹੈਗਾ ਆਪਣਾ ਲਾਈਫ ਸਟਾਈਲ ਬਣਾ ਸਕਦੇ ਹਾਂ ਅਤੇ ਥੋੜ੍ਹੀ ਦਵਾਈ ਜਿਹਦਾ ਕੋਈ ਨੁਕਸਾਨ ਨਹੀਂ ਹੈ, ਉਹ ਲੈ ਕੇ ਆਪਣੇ ਆਪ ਨੂੰ ਤੰਦਰੁਸਤ ਅਤੇ ਅੱਛੀ ਜੀਵਨ ਸ਼ੈਲੀ ਅਪਣਾ ਕੇ ਵਧੀਆ ਬਣ ਸਕਦੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।